ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਮੈਂ ਅਵੀ ਰਾਜਪੂਤ, ਸੇਵਾਦਾਰ ਹਲਕਾ ਕਪੂਰਥਲਾ। ਦੋਸਤੋ, ਤੁਸੀਂ ਜਾਣਦੇ ਆ ਸਮੇਂ-ਸਮੇਂ ਤੇ ਮੈਂ ਕਪੂਰਥਲੇ ਹਲਕੇ ਸੰਬੰਧਿਤ ਮਸਲਿਆਂ ਨੂੰ ਹਮੇਸ਼ਾ ਕਪੂਰਥਲੇ ਲੋਕਾਂ ਦੀ ਕਚਹਿਰੀ 'ਚ ਲੈ ਕੇ ਆਇਆ ਵਾਂ। ਸੋ ਅੱਜ ਵੀ ਮੈਨੂੰ ਪਿਛਲੇ ਕਾਫੀ ਦਿਨਾਂ ਤੋਂ ਇੱਕ ਕੰਪਲੇਂਟ ਆ ਰਹੀ ਸੀ ਕਾਂਜਲੀ ਰੋਡ ਤੇ ਸੈਕਰਡ ਹਾਰਟ ਸਕੂਲ ਦੇ ਸਾਹਮਣੇ। ਆਪਾਂ ਸਭ ਜਾਣਦੇ ਹਾਂ ਪੁਰਾਣੇ ਸਮਿਆਂ 'ਚ ਜਦੋਂ, ਚਲੋ ਅਸੀਂ ਵੀ ਸੁਣੀਆਂ ਇਹ ਗੱਲਾਂ ਵਾ, ਘਰਾਟ ਹੁੰਦੇ ਸੀ ਜਿਨ੍ਹਾਂ ਦੇ ਵਿੱਚ ਪਾਣੀ ਦੇ ਫਲੋ ਦੇ ਨਾਲ ਚੱਕੀਆਂ ਚੱਲਦੀਆਂ ਸੀ, ਜਿੱਥੇ ਕਿ ਫ੍ਰੀ ਦੇ ਭਾਅ ਜਿਹੜਾ ਵਾ ਉਹ ਆਟਾ ਮਿਲਦਾ ਹੁੰਦਾ ਸੀ। ਇੱਕ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਆਹ ਚੀਜ਼ਾਂ ਸੀ, ਆਹ ਇੱਕ ਦਿਖਾਇਆ ਜਾਣ, ਆਹ ਚੀਜ਼ਾਂ ਸੀ ਜਿੱਥੇ ਘਰਾਟ ਹੁੰਦੇ ਸੀ। ਤੇ ਅੱਜ ਦੇ ਹਾਲਾਤ, ਜਦੋਂ ਮੈਂ ਬਾਅਦ ਦੀ ਗੱਲ ਬਾਅਦ ਬਾਕੀ ਦੱਸਾਂਗਾ। ਇੱਕ ਇੱਥੇ ਇੰਜੈਕਸ਼ਨ ਪਏ ਹੋਣੇ ਆ, ਦੇਖੋ ਜੀ, ਆਹ ਦੇਖੋ, ਆਹ ਇੰਜੈਕਸ਼ਨ ਪਏ ਆ ਜੀ, ਆਹ ਸਾਰੀਆਂ ਸਰਿੰਜਾਂ ਪਈਆਂ ਵਾ, ਜੋ ਕਿ ਨਸ਼ੇੜੀਆਂ ਦਾ ਅੱਡਾ। ਵੇਖੋ ਜੀ, ਆਹ ਚਿੱਟਾ ਲਾਲ ਲਿਆ, ਦੇਖੋ ਤੁਸੀਂ ਦੇਖ ਸਕਦੇ ਹੋ, ਕਿਉਂਕਿ ਬੀਤੇ ਦਿਨ ਵੀ ਇੱਕ ਪ੍ਰੈਸ ਰਿਪੋਰਟਰ ਜਿਹੜੇ ਆ ਜਲੰਧਰ ਤੋਂ, ਉਹਨਾਂ ਨੇ ਵੀ ਕਪੂਰਥਲੇ 'ਚ ਸਨਸਨੀਖੇਜ਼ ਖੁਲਾਸੇ ਕੀਤੇ ਸੀਗੇ। ਸੋ ਆ ਤੁਸੀਂ ਆਹ ਦੇਖ ਸਕਦੇ ਹੋ, ਪਾਣੀ ਦਾ ਜਦੋਂ ਫਲੋ ਹੁੰਦਾ ਸੀ, ਆ ਇਹੋ ਜਿਹੇ ਔਜ਼ਾਰ ਹੁੰਦੇ ਆ। ਦੇਖੋ, ਜਦੋਂ ਨੀਚੋਂ ਪਾਣੀ ਦਾ ਫਲੋ ਆਉਂਦਾ ਸੀ ਤੇ ਪ੍ਰੈਸ਼ਰ ਬਣਦਾ ਸੀ ਤੇ ਘੁੰਮਦੇ ਸੀ, ਚੱਕੀਆਂ ਦੇ ਵਿੱਚ ਜਿਹੜਾ ਆਟਾ ਹੁੰਦਾ ਸੀ, ਉਹ ਜਿਹੜੀਆਂ ਕਣਕ ਹੁੰਦੀ ਉਹ ਤੋਂ ਆਟਾ ਬਣ ਕੇ ਲੋਕਾਂ ਨੂੰ ਫ੍ਰੀ ਦੇ ਭਾਅ ਤੇ ਮਿਲਦਾ ਸੀ, ਜਿਹਨੂੰ ਘਰਾਟ ਕਿਹਾ ਜਾਂਦਾ ਸੀ। ਆ ਪੰਜ ਚੱਕੀਆਂ ਦੇ ਦਿਖਾਓ ਇੱਧਰ ਜੀ, ਆ ਪੰਜ ਆ ਦੇਖੋ, ਨਾਲ ਪ੍ਰੈਸ਼ਰ ਵਾਲੇ ਬਣੇ ਪਏ ਆ ਘੁੰਮਣ ਵਾਲੇ। ਜਦੋਂ ਪਾਣੀ ਦਾ ਫਲੋ ਆਉਂਦਾ ਸੀ, ਇਹ ਘੁੰਮਦੇ ਸੀਗੇ। ਸੋ ਆਹ ਬਾਹਰ ਨੀਚੇ ਦਿਖਾਇਆ ਜਾਵੇ ਜੀ, ਆਹ ਸਾਰਾ ਜਿਹੜਾ ਵਾ ਨਸ਼ੇੜੀਆਂ ਦਾ ਅੱਡਾ ਬਣਿਆ ਪਿਆ ਵਾ। ਇੱਥੇ ਆ ਦੇਖੋ, ਆਹ ਅੱਗ ਬਾਲੀ ਹੋਈ ਆ, ਉਹ ਸਾਫ ਸਾਈਡ ਤੇ ਦੇਖੋ ਜੀ, ਆਹ ਚਿੱਟਾ ਲਾਉਣ ਦੇ ਲਈ ਜਾਂ ਆਹ ਦੇਖੋ, ਆਹ ਰੈਪਰ ਪਏ ਹੋਏ ਆ। ਅੱਜ ਅਸੀਂ ਇੱਥੇ ਪਹੁੰਚੇ ਆ, ਆਹ ਜਗ੍ਹਾ ਦਿਖਾਓ, ਆਹ ਸਾਰੀ ਜਗ੍ਹਾ ਇੱਕ ਇੱਥੇ ਦਿਖਾਈ ਜਾਵੇ ਐਂਡ ਤੱਕ। ਇੱਥੇ ਜਿਹੜਾ ਵਾ ਪਾਣੀ ਦੇ ਪ੍ਰੈਸ਼ਰ ਬਣਦੇ ਹੁੰਦੇ ਸੀ। ਆਹ ਦੇਖੋ, ਆਹ ਔਜ਼ਾਰ ਹੁੰਦੇ ਸੀ ਜਿੱਥੋਂ ਕਿ ਆਹ ਪੰਜ ਚੱਕੀਆਂ ਲਈ, ਆਹ ਪੰਜ ਦੇਖ ਲਓ ਤੁਸੀਂ, ਰੇਲੇ ਬਣੀਆਂ ਹੋਈਆਂ ਪੰਜ, ਇੱਥੋਂ ਪਾਣੀ ਦਾ ਜਿਹੜਾ ਵਾ ਪ੍ਰੈਸ਼ਰ ਆਂਦਾ ਸੀ, ਉਹ ਜਿਹੜਾ ਅੰਦਰ ਚੱਕੀ ਵੱਲ ਨੂੰ ਜਾਂਦਾ ਸੀਗਾ ਤੇ ਜਿਹੜਾ ਚੱਕੀਆਂ ਤੋਂ ਆਟਾ ਜਿਹੜਾ ਵਾ ਫ੍ਰੀ ਦੇ ਭਾਅ ਤੇ ਲੰਬੀਆਂ ਲੰਬੀਆਂ ਲਾਈਨਾਂ ਲੋਕਾਂ ਦੀਆਂ ਲੱਗੀਆਂ ਹੁੰਦੀਆਂ ਸੀ ਆਟਾ ਲੈਣ ਵਾਲਿਆਂ ਦੀਆਂ। ਅੱਜ ਜਿੱਦਾਂ ਭਾਵੇਂ ਆਟਾ ਦਾਲ ਸਕੀਮ ਲਾਤੀ ਆ, ਜਿਹੜੀ ਕਣਕ ਦਿੱਤੀ ਜਾਂਦੀ ਆ, ਜੇ ਇਹੋ ਜਿਹੇ ਸਰਕਾਰੀ ਪ੍ਰੋਜੈਕਟ ਚਲਾਏ ਜਾਣ, ਉਹ ਕਣਕ ਦੀ ਜਿਹੜੀ ਪਸਾਈ ਆ ਉਹ ਵੀ ਬੰਦ ਹੋ ਜਾਏਗੀ। ਪਰ ਹੋ ਕੀ ਰਿਹਾ, ਇਹਦੇ ਉੱਤੇ ਵੱਡੇ ਵੱਡੇ ਠੇਕੇਦਾਰਾਂ ਨੇ ਠੇਕੇ ਉੱਤੇ ਟੈਂਡਰ ਲਾਏ, ਪਰ ਉਹ ਕਹਿੰਦੇ ਬੀਤੇ ਦਿਨੀ ਜਿਹੜੇ ਆ ਇੱਥੇ ਅਫਸਰ ਸਾਹਿਬਾਨ ਆ ਨਹਿਰੀ ਵਿਭਾਗ ਦੇ ਜਾਂ ਉਹਨਾਂ ਨਾਲ ਵੀ ਗੱਲ ਹੋਈ ਆ, ਕਹਿੰਦੇ 25 ਤੋਂ 30 ਲੱਖ ਰੁਪਈਆ ਜਿਹੜਾ ਉਹ ਜਿਹੜਾ ਪ੍ਰੋਜੈਕਟ ਤੇ ਲਾਇਆ, 2 ਕਰੋੜ ਦਾ ਪਾਸ ਹੋਇਆ ਸੀਗਾ, ਪਰ ਉਹ ਜਿਹੜਾ ਠੇਕੇਦਾਰ ਜਿਹਨੇ ਲਿੱਤਾ ਸੀਗਾ ਉਹ ਡਰ ਕੇ ਭੱਜ ਗਿਆ। ਉਹ ਸਮਾਨ ਸਮੂਨ ਸਾਰਾ ਤੁਸੀਂ ਦੇਖ ਸਕਦੇ ਹੋ, ਸਾਰਾ ਇੱਥੇ ਕੰਡਮ ਉਹਦੇ ਸਰਕਾਰੀ ਪੈਸੇ ਨਾਲ ਜਿਹੜਾ ਵਾ, ਲੋਕਾਂ ਦੇ ਟੈਕਸ ਨਾਲ ਜਿਹੜਾ ਪੈਸਾ ਵਾ ਇਹ ਉਹ ਲੱਗਾ ਹੋਇਆ। ਅੱਜ ਦੇਖੋ ਸਭ ਕੁਝ ਲਾਹ ਲੂ ਕੇ ਉਹ ਸਾਰੇ ਔਜ਼ਾਰ ਆ, ਲੋਹਾ ਜਿਹੜਾ ਵਾ ਸਿਰਫ ਜਿਹਨੂੰ ਕਹਿੰਦੇ ਨਾ ਲੋਹਾ ਅੱਜ ਕਬਾੜ ਦੇ ਭਾਅ ਇੱਥੇ ਪਿਆ ਵਾ, ਜਿਹੜਾ ਕਿ ਲੱਖਾਂ ਦੇ ਹਿਸਾਬ ਨਾਲ ਉਦੋਂ ਪ੍ਰੋਜੈਕਟ ਲੱਗੇ ਸੀ। ਸੈਰਗਾਂ ਦਾ ਜਾਂਦਾ ਆਹ ਰੋਡ ਦਿਖਾਇਆ ਜਾਵੇ, ਇਹ ਸੈਰਗਾਂ ਜਿਹੜੀ ਆ ਇਹ ਜਾਂਦੀ ਹੈ ਜੀ ਕਾਂਜਲੀ ਤੱਕ, ਇਹ ਕਾਂਜਲੀ ਤੱਕ ਸੈਰਗਾਂ ਜਾਂਦੀ, ਇੱਥੋਂ ਦਿਖਾ ਦਿੱਤੀ ਜਾਵੇ। ਆਹ ਇੱਥੋਂ ਸਾਰੇ ਸਾਹਮਣੇ ਦਿਖਾਓ ਜੀ, ਉਹ ਦੇਖੋ ਇੱਥੋਂ ਦੇਖ ਸਕਦੇ ਹੋ ਤੁਸੀਂ, ਇਹ ਕਾਂਜਲੀ ਨਾਲ ਜੁੜਦੀ ਜਾ ਕੇ ਇਹ।
ਅਵੀ ਜੀ, ਜਿੱਦਾਂ ਤੁਸੀਂ ਦੇਖਿਆ ਆਪਾਂ ਇਸ ਟਾਈਮ ਨਹਿਰੀ ਵਿਭਾਗ ਦਾ ਜਿਹੜਾ ਘਰਾਟ ਨਹਿਰੀ ਵਿਭਾਗ ਵੱਲੋਂ ਬਣਾਇਆ ਗਿਆ ਸੀਗਾ, ਪਿਛਲੇ ਕੁਝ ਸਮੇਂ ਤੇ 2 ਕਰੋੜ ਦੀ ਲਾਗਤ ਇੱਥੇ ਲੱਗਣੀ ਸੀ, ਬਟ ਚਲੋ ਕੁਝ ਪੈਸੇ ਘੱਟ ਲੱਗੇ ਤੇ ਕਿਹਾ ਜਾ ਰਿਹਾ ਕਿ 34 ਤੋਂ 35 ਲੱਖ ਰੁਪਏ ਲੱਗਾ ਆ। ਪਰ ਆਪਾਂ ਜੇ ਦੇਖਿਆ ਜਾਵੇ ਪਿੱਛੇ ਇੱਕ ਆਟਾ ਚੱਕੀ ਹੈਗੀ ਜਿਹੜੀ ਘਰਾਟ ਦੇ ਵਿੱਚ ਸੀਗੀ, ਹੁਣ ਇਸ ਟਾਈਮ ਪੰਜ ਆਟਾ ਚੱਕੀਆਂ ਹੋਰ ਐਕਸਟਰਾ ਨਾਲ ਲਗਾ ਦਿੱਤੀਆਂ 35-36 ਲੱਖ ਵਿੱਚ। ਤੁਹਾਨੂੰ ਲੱਗਦਾ ਵੀ ਇਹ ਪ੍ਰੋਜੈਕਟ ਸਹੀ ਸੀਗਾ? ਬਟ ਉਸ ਤੋਂ ਬਾਅਦ ਵਿੱਚ ਇਹ ਕੰਟਰੈਕਟ ਤੇ ਵੀ ਦਿੱਤਾ ਗਿਆ, ਕੰਟਰੈਕਟਰ ਨੇ ਵੀ ਮਤਲਬ ਇਹ ਕੰਮ ਡਰਦੇ ਮਾਰੇ ਆਪਣਾ ਕੰਮ ਛੱਡ ਕੇ ਭੱਜ ਗਿਆ। ਇਹਦਾ ਕਾਰਨ ਤੁਸੀਂ ਦੇਖ ਹੀ ਲਿਆ ਔਰ ਤੁਸੀਂ ਆਪ ਦੇਖਿਆ ਸਾਰਾ ਕੁਝ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਮੈਂ ਅਵੀ ਰਾਜਪੂਤ, ਸੇਵਾਦਾਰ ਹਲਕਾ ਕਪੂਰਥਲਾ। ਦੇਖੋ ਜੀ, ਗੱਲਾਂ ਬੜੀਆਂ ਬਰੀਫ ਕੀਤੀਆਂ, ਕਿਉਂਕਿ ਮੀਡੀਆ ਨੂੰ ਹਮੇਸ਼ਾ ਜਿਹੜੇ ਲੋਕਤੰਤਰੀ ਅਧਿਕਾਰਾਂ ਦੇ ਵਿੱਚ ਜਿਹੜਾ ਚੌਥਾ ਥੰਮ੍ਹ ਮੰਨਿਆ ਗਿਆ ਵਾ, ਕਿਉਂਕਿ ਮੀਡੀਆ ਜਿਹੜੀ ਆ ਹਮੇਸ਼ਾ ਜਿਹੜੀ ਆ ਆਪੋਜੀਸ਼ਨ ਦੇ ਮੁੱਦੇ ਚੱਕਦੀ ਆ, ਲੋਕ ਭਲਾਈ ਦੇ ਮੁੱਦੇ ਚੱਕਦੇ ਆ। ਸੋ ਜਿਹੜਾ ਤੁਸੀਂ ਘਰਾਟ ਦੀ ਗੱਲ ਕੀਤੀ ਹੈ ਕਿ ਬੜੇ ਲੰਬੇ ਸਮੇਂ ਤੋਂ, ਆਪਾਂ ਛੋਟੇ ਛੋਟੇ ਨਹੀਂ ਵਾਲੇ ਜਿਹੜੇ ਸਾਡੇ ਦਾਦੇ ਮਾਪੇ ਉਹ ਦੱਸਦੇ ਹੁੰਦੇ ਸੀ, ਘਰਾਟ ਹੁੰਦੇ ਸੀ ਜਿਨ੍ਹਾਂ ਦੇ ਵਿੱਚ ਫ੍ਰੀ ਦੇ ਭਾਅ ਦੇ ਜਿਹੜਾ ਵਾ ਘਰਾਟਾਂ ਦੇ ਵਿੱਚ, ਕਿਉਂਕਿ ਪਾਣੀ ਦੇ ਨਾਲ ਉਹ ਘਰਾਟ ਚੱਲਦੇ ਹੁੰਦੇ ਸੀ, ਚੱਕੀਆਂ ਚੱਲਦੀਆਂ ਸੀ, ਜੇ ਕਿਉਂਕਿ ਫ੍ਰੀ ਦੇ ਭਾਅ 'ਚ ਜਿਹੜੀਆਂ ਹੁੰਦੀਆਂ ਸੀ ਉਹ ਆਟਾ ਜਿਹੜਾ ਵਾ ਕਣਕ ਤੋਂ ਮਿਲਦਾ ਹੁੰਦਾ ਸੀ। ਠੀਕ ਆ, ਮੈਂ ਕਹਿੰਦਾ ਸਮਾਂ ਬਦਲਦਾ ਗਿਆ, ਯੁੱਗ ਬਦਲਦਾ ਗਿਆ, ਆਟਾ ਦਾਲ ਸਕੀਮਾਂ ਚੱਲ ਪਈਆਂ, ਪਰ ਆਟਾ ਦਾਲ ਸਕੀਮਾਂ ਦੇ ਨਾਮ ਦੇ ਉੱਤੇ ਆ, ਉਹ ਸਿਰਫ ਮਿਲਦੀ ਤੇ ਕਣਕ ਹੀ ਹੈ ਨਾ, ਉਹਨੂੰ ਪਸਾਈ ਲਈ ਤੇ ਕੋਈ ਨਾ ਕੋਈ ਤੇ ਕਿਲੋਆਂ ਦੇ ਹਿਸਾਬ ਨਾਲ ਉਹਦੇ ਪੈਸੇ ਤਾਂ ਲੱਗਦੇ ਹੀ ਸੀਗੇ ਨਾ। ਤੇ ਜੇ ਮੰਨ ਲਓ ਇਹੋ ਜਿਹੇ ਜਿਹੜੇ ਪੁਰਾਣੇ ਜਿਹੜੇ ਆ ਸਰਕਾਰੀ ਜਿਹੜੇ ਆਧਾਰ ਦੇ ਉੱਤੇ ਜਿਹੜੇ ਘਰਾਟ ਸੀ ਉਹ ਚੱਲਦੇ ਹੋਣ, ਜਿਹੜੇ ਕਿ ਬਿਨਾਂ ਕਿਸੇ ਕੋਸਟ ਤੋਂ ਸਰਕਾਰ ਵੱਲੋਂ ਦਿੱਤੇ ਜਾਂਦੇ ਹੋਣ, ਜੇ ਮੰਨ ਲਓ ਠੇਕੇ ਤੇ ਦਿੱਤੇ ਜਾਂਦੇ ਹੋਣ, ਜਿਹਦੀ ਕਿ ਜਿਹੜੀ ਭਜਾਈ ਆ ਕਣਕ ਦੀ ਉਹ ਘੱਟ ਰੇਟਾਂ ਤੇ ਹੋਊਗੀ ਤੇ ਲੋਕਾਂ ਨੂੰ ਉਹਦਾ ਫਾਇਦਾ ਹੋਣਾ ਸੀ। ਪਰ ਹੋਇਆ ਕੀ ਆ, ਇਹ ਜਿਹੜਾ ਵਾ ਨਹਿਰੀ ਵਿਭਾਗ ਨੇ ਉਦੋਂ ਠੇਕਾ ਦੇ ਦਿੱਤਾ ਕਿਸੇ ਸੱਜਣ ਨੂੰ, ਕੋਈ ਵੀ XYZ, ਉਹਨੇ ਕੀ ਕੀਤਾ ਵਿਚਾਰੇ ਨੇ ਠੇਕਾ ਲੈ ਲਿਆ, ਉਹਨੂੰ ਲੱਗਿਆ ਉਹ ਕੋਈ ਨਾ ਕੋਈ ਵਿਚਾਰਾ ਹਰ ਬੰਦੇ ਦੇ ਢਿੱਡ ਲੱਗਾ, ਉਹ ਕਹਿੰਦਾ ਕੋਈ ਨਾ ਕੋਈ ਰੁਪਈਆ ਕਮਾ ਲਾਂਗੇ। ਪਰ ਉਹਨੇ ਜਦੋਂ ਇੱਥੇ ਦੇ ਹਾਲਾਤ ਦੇਖੇ, ਕਿਉਂਕਿ ਜੰਗਲਾਤ ਮਹਿਕਮੇ ਦਾ ਸਾਰਾ ਇਹ ਲਾਗੇ ਛਾਗੇ ਏਰੀਆ ਵਾ, ਇਹ ਨਹਿਰੀ ਵਿਭਾਗ ਦਾ, ਇਹ ਪਹਿਲਾ ਇਦਾਂ ਦਾ ਜਿਹੜਾ ਵਾ ਪ੍ਰੋਜੈਕਟ ਵਾ ਜਿਹੜਾ ਜੰਗਲਾਤ ਮਹਿਕਮੇ ਤੇ ਨਹਿਰੀ ਵਿਭਾਗ ਦੇ ਵਿੱਚ ਲੱਗਦਾ ਵਾ। ਪਰ ਹੋਇਆ ਕੀ ਆ? ਕੰਮ ਜਿਹੜਾ ਵਾ ਉਹ ਕੋਈ ਵੀ ਨਹੀਂ ਹੋਇਆ। ਕੰਮ ਜਿਹੜਾ ਵਾ ਕਿਸੇ ਵੀ ਤਰ੍ਹਾਂ ਦਾ ਗਰਾਊਂਡ ਲੈਵਲ ਤੇ ਸੈੱਟ ਨਹੀਂ ਹੋਇਆ। ਉਹਦਾ ਅਸਰ ਕੀ ਹੋਇਆ? ਨਸ਼ੇੜੀਆਂ ਦਾ ਅੱਡਾ ਬਣ ਗਿਆ। ਬੰਦੇ ਅਨਸਰ ਜਿਹੜੇ ਹੁੰਦੇ ਆ, ਕੋਈ ਮਗਰਮੱਛ ਹੁੰਦੇ ਨਸ਼ੇੜੀ ਜਿਹੜੇ ਆ, ਉਹ ਜਿਹੜੇ ਆ ਬੰਦਿਆਂ ਨੂੰ ਵਰਗਲਾ ਕੇ ਉਹਨਾਂ ਨੂੰ ਨਸ਼ੇ ਦੀ ਦਲਦਲ 'ਚ ਧਕੇਲਦੇ ਆ। ਉਹ ਵਿਚਾਰਿਆਂ ਨੂੰ ਬਾਅਦ 'ਚ ਕੋਈ ਜਗ੍ਹਾ ਨਹੀਂ ਲੱਭਦੀ, ਉਹ ਇਹੋ ਜਿਹੀਆਂ ਸੁਨਸਾਨ ਜਗ੍ਹਾ ਨੂੰ ਜਿਹੜਾ ਉਹ ਨਿਸ਼ਾਨਾ ਬਣਾਉਂਦੇ ਆ।
ਜੀ, ਤੁਹਾਡੀ ਮੈਂ ਗੱਲ ਰੋਕਦਾ। ਅੱਜ ਤੋਂ ਕੁਝ ਸਾਲ ਪਹਿਲਾਂ ਇਹੀ ਸੇਮ ਸੀਨ ਕਾਂਜਲੀ ਵੈਟਲੈਂਡ ਦਾ ਸੀਗਾ, ਜਿੱਥੇ ਤੁਸੀਂ ਵੀ ਆਪਣੇ ਵੱਲੋਂ ਮਤਲਬ ਜਿੰਨਾ ਵੀ ਤੁਹਾਡੀ ਕੋਸ਼ਿਸ਼ ਕੀਤੀ, ਤੁਹਾਡੀ ਕੋਸ਼ਿਸ਼ਾਂ ਨੂੰ ਫਲ ਮਿਲਿਆ ਕੁਛ। ਚਲੋ ਸਾਡੀ ਮੀਡੀਆ ਦੇ ਵੀ ਮਤਲਬ ਕਿ ਟੀਮਾਂ ਗਈਆਂ ਉੱਥੇ, ਜਦੋਂ ਜਾ ਕੇ ਉਹ ਦਿਖਾਇਆ ਗਿਆ, ਫਿਰ ਸਰਕਾਰ ਜਾਗੀ। ਕੀ ਉਹ ਸਰਕਾਰ ਨੂੰ ਮਤਲਬ ਜਗਾਉਣ ਵਾਸਤੇ ਤੁਹਾਡੇ ਵਰਗੇ ਮਤਲਬ ਜਿਹੜੇ ਆਪਣੇ ਲੋਕਾਂ ਦੇ ਮਤਲਬ ਵਿਚਰਨ ਵਾਲੇ ਬੰਦੇ ਜਾਂ ਸਾਡੇ ਮੀਡੀਆ ਰਾਹੀਂ ਮਤਲਬ ਜ਼ਰੂਰੀ ਹੈ ਕਿ ਸਰਕਾਰ ਨੂੰ ਦਿਖਦਾ ਹੀ ਨਹੀਂ ਕੁਛ?
ਇਹ ਦਿਖਦਾ ਸਭ ਹੁੰਦਾ ਜੀ, ਜਿਹਨੇ ਨਾ ਕੰਨੀ ਘੇਸਲ ਮਾਰਨੀ, ਪੰਜਾਬੀ ਦੀ ਜਿਹੜੀ ਆ ਇਹ ਕਹਾਵਤ ਆ, ਕੰਨੀ ਘੇਸਲ ਮਾਰ ਲੈਂਦੇ ਆ। ਗੱਲਾਂ ਬਹੁਤ ਵਧੀਆ ਵਧੀਆ ਕਰਦੇ ਆ, ਵੱਡੀਆਂ ਵੱਡੀਆਂ ਕਰਦੇ ਆ ਕਿ ਸਾਡੀ ਸਰਕਾਰ ਅਸੀਂ ਇਹ ਕਰਾਂਗੇ, ਉਹ ਕਰਾਂਗੇ। ਪਰ ਮੈਂ ਤੇ ਲੋਕਾਂ ਨੂੰ ਬੇਨਤੀਆਂ ਕਰਦਾ ਕਿ ਬੜਾ ਹੋ ਗਿਆ ਹੁਣ ਪਾਰਟੀਆਂ ਦੇ ਮਗਰ ਘੁੰਮਣ ਦਾ, ਪਾਰਟੀਆਂ ਦੇ ਮਗਰ ਝੰਡੇ ਚੱਕਣ ਦਾ ਕੰਮ। ਹੁਣ ਸਮਾਂ ਵਾ ਬੰਦਿਆਂ ਨੂੰ ਚੁਣੋ, ਲੋਕਾਂ ਨੂੰ ਚੁਣੋ, ਜਿਹੜੇ ਲੋਕ ਤੁਹਾਡੇ ਹਿੱਤਾਂ ਦੇ ਲਈ ਖੜੇ ਰਹਿੰਦੇ ਆ। ਤੁਸੀਂ ਮੈਂ ਹਮੇ ਅੱਗੇ ਵੀ ਕਿਹਾ ਵਾ ਕਿ ਜਿਹੜੀ ਮੀਡੀਆ ਵਾ ਉਹ ਲੋਕਤੰਤਰ ਦਾ ਚੌਥਾ ਥੰਮ੍ਹ ਵਾ। ਤੁਸੀਂ ਸਾਡੀ ਹਮੇਸ਼ਾ ਆਪੋਜੀਸ਼ਨ ਦੀ ਆਵਾਜ਼ ਨੂੰ ਬੁਲੰਦ ਕੀਤਾ, ਜਿਹਦੇ ਨਾਲ ਹਮੇਸ਼ਾ ਸਾਡੀ ਮਿਹਨਤ ਨੂੰ ਬੂਰ ਪੈਂਦਾ ਰਿਹਾ ਵਾ। ਹੁਣ ਜੇ ਅਸੀਂ ਕਾਂਜਲੀ ਵੈਟਲੈਂਡ ਦੀ ਕਰਕੇ ਬਾਰ-ਬਾਰ ਉੱਥੇ ਜਾ ਜਾ ਕੇ, ਜਾ ਜਾ ਕੇ ਆਪਣਾ ਵਿਰੋਧ ਪ੍ਰਦਰਸ਼ਨ ਕੀਤਾ, ਤਾਂ ਮੀਡੀਆ ਨੂੰ ਨਾਲ ਲੈ ਕੇ ਅੱਜ ਕਾਂਜਲੀ ਵੈਟਲੈਂਡ ਦੇ ਵਿੱਚ ਲੋਕਾਂ ਦੀ ਆਵਾਜਾਈ ਸ਼ੁਰੂ ਹੋ ਗਈ। ਪਰ ਇਹੋ ਜਿਹੇ ਪ੍ਰੋਜੈਕਟ ਜਿਹੜੇ ਨੂੰ ਜੰਗਲਾਤ ਮਹਿਕਮਾ ਵੀ ਲੱਗਦਾ, ਨਹਿਰੀ ਵਿਭਾਗ ਵੀ ਲੱਗਦਾ, ਜਿਹੜੇ ਕਿ ਪ੍ਰੋਜੈਕਟ ਪੁਰਾਣੀਆਂ ਧਰੋਹਰਾਂ ਵਾ, ਸਾਂਭਣੀਆਂ ਜ਼ਰੂਰੀ ਸੀ, ਅੱਜ ਜਿਹੜੇ ਆ ਉਹ ਜਿਹਨੂੰ ਕਹਿੰਦੇ ਖੰਡਰ ਦੇ ਭਾਅ ਆ, ਉਜਾੜ ਬਸਤੀ ਹੋਈ ਪਈ ਆ। ਇਹ ਕਿੰਨੇ ਸਾਹਮਣੇ? ਇਹ ਸਰਕਾਰਾਂ ਦਾ ਕੰਮ ਹੁੰਦਾ। ਜੇ ਮੰਨ ਲਓ ਜਿਹੜੇ ਬੰਦੇ ਨੂੰ ਠੇਕਾ ਦਿੱਤਾ, ਉਹਨੂੰ ਇੱਥੇ ਕੋਈ ਇੱਦਾਂ ਦੀ ਪਾਲਿਸੀ ਦੇ ਦਿੱਤੀ ਜਾਂਦੀ ਜਾਂ ਉਹਨੂੰ ਸੇਫਟੀ ਦੇ ਦਿੱਤੀ ਜਾਂਦੀ, ਇਹ ਕੰਮ ਚੱਲਦਾ ਹੋਣਾ ਸੀ। ਇਹ ਪੱਕੀ ਸੜਕਾਂ ਜਿਹੜੀਆਂ ਸੈਰਗਾਹ ਬਣਾਈ ਜਿੱਥੇ
ਉਹ ਕੰਟਰੈਕਟਰ ਨਾਲ ਸਾਡੀ ਕੱਲ੍ਹ ਵੀ ਗੱਲ ਹੋਈ, ਉਹ ਕਹਿੰਦੇ ਕਿ ਸਾਨੂੰ ਮਤਲਬ ਕਿ ਇੱਥੋਂ ਇੰਨਾ ਕੁ ਮਤਲਬ ਕਿ ਟੈਨਸ਼ਨ ਪੈ ਗਈ, ਕਿਉਂਕਿ ਦਿਨੇ ਤੇ ਚਲੋ ਕੋਈ ਦਿੱਕਤ ਨਹੀਂ ਸੀ, ਰਾਤ ਨੂੰ ਡਰਦੇ ਮਾਰੇ ਉਹਨਾਂ ਨੂੰ ਇੱਥੋਂ ਨਾ ਆਪਣਾ ਸਾਰਾ ਤਾਮਝਾਮ ਇਕੱਠਾ ਕਰਕੇ ਇੱਥੋਂ ਜਾਣਾ ਪਿਆ, ਕਿਉਂਕਿ ਇੱਥੇ ਉਹਨਾਂ ਦੀ ਸੇਫਟੀ ਕੋਈ ਵੀ ਨਹੀਂ ਸੀ। ਉਹ ਇੱਕ ਦੋ ਵਾਰੀ ਸ਼ਾਇਦ ਉਹਨਾਂ ਨੇ ਪੀਸੀਆਰ ਨੂੰ ਫੋਨ ਕੀਤਾ, ਪੀਸੀਆਰ ਆਈ ਵੀ, ਪਰ ਪੀਸੀਆਰ ਹਮੇਸ਼ਾ ਤਾਂ ਇੱਥੇ ਬੈਠੀ ਨਹੀਂ ਹੁੰਦੀ। ਇਹਦੇ ਵਾਸਤੇ ਨਾ ਤਾਂ ਸਰਕਾਰ ਨੇ ਕੀਤਾ। ਜਦੋਂ ਸਰਕਾਰ ਹੋਂਦ ਵਿੱਚ ਆਈ ਸੀ ਆਮ ਆਦਮੀ ਪਾਰਟੀ, ਉਹ ਕਹਿ ਰਹੇ ਸੀ ਕਿ ਅਸੀਂ ਮਤਲਬ ਬਦਲਾਅ ਲਿਆਵਾਂਗੇ। ਬਦਲਾਅ ਦੇ ਵਿੱਚ ਅਸੀਂ ਮਤਲਬ ਸਾਡੇ ਮੀਡੀਆ ਦੇ ਰਾਹੀਂ ਵੀ ਮਤਲਬ ਕਿ ਦਾਅਵੇ ਤਾਂ ਬਹੁਤ ਕੀਤੇ ਗਏ ਆ ਕਿ ਮਤਲਬ ਇੰਨੀਆਂ ਨੌਕਰੀਆਂ ਦੇ ਦਿੱਤੀਆਂ ਗਈਆਂ। ਆਹ ਦੇਖੋ ਤੁਸੀਂ, ਆਹ ਖਾਲੀ ਪਿਆ, ਇੱਥੇ ਕੋਈ ਮਤਲਬ ਲਿਮਟਿਡ ਨੌਕਰੀ ਕਰਦੇ ਹੋ। ਇੰਨਾ ਆਪਣਾ ਪੰਜਾਬ ਦਾ ਯੂਥ ਪੜ੍ਹਿਆ ਲਿਖਿਆ ਆ, ਜਿਨ੍ਹਾਂ ਨੂੰ ਮਤਲਬ ਆਪਾਂ ਦੀਆਂ ਬਹੁਤ ਜਗ੍ਹਾ ਜਿੱਥੇ ਮਤਲਬ ਕਿ ਬੰਦੇ ਆਪਾਂ ਮਤਲਬ ਕਿ ਲਗਾ ਸਕਦੇ, ਗਵਰਨਮੈਂਟ ਲਗਾ ਸਕਦੀ ਹੈ, ਗਵਰਨਮੈਂਟ ਨੂੰ ਦਿਖਦਾ ਹੀ ਨਹੀਂ ਪਿਆ ਇਹ।
ਦੇਖੋ ਜੀ, ਇੱਥੇ ਲਾਈਟਾਂ ਲਾਈਆਂ ਜਾਣ, ਥੋੜ੍ਹੀ ਜਿਹੀ ਸਫਾਈ ਕਰਾਈ ਹੋਵੇ ਜੰਗਲਾਤ ਮਹਿਕਮੇ ਨੂੰ। ਇੰਨੇ ਇੱਥੇ ਬੰਦੇ ਹੁੰਦੇ ਜੰਗਲਾਤ ਮਹਿਕਮੇ ਕੋਲ, ਤਨਖਾਹਾਂ ਦਿੰਦੇ ਆ, ਇਹਨੂੰ ਸਫਾਈ ਕਰਵਾ ਦਿਓ। ਨਹਿਰੀ ਵਿਭਾਗ ਨੂੰ ਚਾਹੀਦਾ ਆਪਣੇ ਬੰਦੇ ਲਾ ਕੇ ਸਫਾਈ ਕਰਾ ਦਿਓ। ਪ੍ਰੋਜੈਕਟ ਜਿਹੜਾ ਵਾ ਉਹ ਸੈਂਕਸ਼ਨ ਕਰਵਾ ਲਓ, ਡੀਸੀ ਸਾਹਿਬ ਕੋਲ ਕਰਵਾ ਲਓ। ਸਾਡੇ ਵਰਗੇ ਬੰਦੇ ਨੂੰ ਦੱਸੋ, ਅਸੀਂ ਡੀਸੀ ਸਾਹਿਬ ਕੋਲ ਜਾ ਕੇ ਮਿੰਨਤ ਤਰਲਾ ਕਰੀਏ, ਬੈਠੀਏ ਜਾ ਕੇ ਕਿ ਆਹ ਕੰਮ ਪ੍ਰੋਜੈਕਟ ਕਰੋ। ਯੂਥ ਜਿਹੜਾ ਬਾਹਰ ਨੂੰ ਭੱਜਦਾ ਜਾ ਰਿਹਾ, ਯੂਥ ਨੂੰ ਨੌਕਰੀਆਂ ਦਿਓ, ਇੱਥੇ ਕੈਮਰੇ ਲਾਓ, ਸੀਸੀਟੀਵੀ ਕੈਮਰੇ ਲਾ ਦਿਓ। ਇੱਕ ਦੋ ਵਾਰੀ ਥੋੜੇ 10, 15, 20 ਦਿਨ ਪੱਕੀ ਪੁਲਿਸ ਇੱਥੇ ਲਾ ਦਿੱਤੀ ਜਾਵੇ ਤੇ ਕਿੱਦਾਂ ਨਾ ਕੋਈ ਹੱਲ। ਪਰ ਉਹਦੇ ਲਈ ਸਭ ਤੋਂ ਵੱਡੀ ਗੱਲ ਆ, ਤੁਹਾਡਾ ਮਨ ਸਾਫ਼ ਚਾਹੀਦਾ, ਤੁਹਾਡੇ ਮਨ ਦੇ ਵਿੱਚ ਜਜ਼ਬਾ ਚਾਹੀਦਾ ਕਿ ਅਸੀਂ ਕੁਝ ਕਰਨਾ ਵਾ। ਪਰ ਜਦੋਂ ਮਨ ਹੀ ਆਪਣਾ ਜਜ਼ਬਾ ਨਹੀਂ, ਆਪਾਂ ਕੰਮ ਹੀ ਜਿਹੜਾ ਵਾ ਦੋਗਲਿਆਂ ਵਾਲਾ ਕਰਨਾ ਕਿ ਇੱਧਰ ਵੀ ਬਣੀ ਜਾਵੇ, ਉੱਧਰ ਵੀ ਬਣੀ ਜਾਵੇ। ਇਹ ਜਿਹੜੇ ਕਈ ਨਸ਼ੇੜੀ ਆ ਨਾ, ਤੇ ਕਈ ਜਿਹੜੇ ਆ ਸਿਆਸੀ ਲੀਡਰਾਂ ਦੀ, ਕਈ ਸਿਆਸੀ ਲੀਡਰਾਂ ਦੀ ਸ਼ੈਲਟਰ ਚੱਲਦੀ ਆ। ਨਸ਼ੇੜੀਆਂ ਨੂੰ ਫੜ ਕੇ ਬਾਹਰ ਲੈ ਜਾਂਦੀ ਪੁਲਿਸ, ਨਾਲ ਹੀ ਪਹੁੰਚ ਜਾਂਦੇ ਆ, ਫੋਨ ਕਰ ਦਿੰਦੇ ਆ, ਉੱਥੇ ਪਹੁੰਚ ਜਾਂਦੇ ਆ। ਸਭ ਤੋਂ ਪਹਿਲਾਂ ਉਹ ਲੀਡਰ ਜਿਹੜੇ ਆ, ਉਹਨਾਂ ਦਾ ਕੁਟਾਪਾ ਚਾੜ੍ਹਨਾ ਚਾਹੀਦਾ ਉਹ ਥਾਣੇ ਲਿਜਾ ਕੇ, ਜਿਹੜੇ ਆ ਨਸ਼ੇੜੀਆਂ ਨੂੰ ਸ਼ੈਲਟਰ ਕਰਦੇ ਆ, ਫਿਰ ਨਸ਼ਾ ਖਤਮ ਹੋਣਾ। ਜਦੋਂ ਤੱਕ ਕੁਝ ਅਸਮਾਜਿਕ ਤੱਤਵਾਂ ਨੂੰ ਆਪਾਂ ਨੂੰ ਠੱਲ ਪਾਉਣ ਲਈ ਉਹ ਜਿਹੜੇ ਗੰਦੇ ਲੀਡਰ ਵਾ, ਜਿਹੜੇ 25 75 ਕਰਕੇ ਉਹ ਨਸ਼ੇੜੀਆਂ ਨੂੰ ਬਚਾਉਂਦੇ, ਚੋਰਾਂ ਨੂੰ ਬਚਾਉਂਦੇ ਆ, ਉਹਨਾਂ ਤੇ ਕਾਰਵਾਈ ਕਰੋ। ਸੀਆਈਏ ਸਟਾਫ ਲਿਜਾ ਕੇ ਉਹਨਾਂ ਨੂੰ ਕੁੱਟਿਆ ਜਾਵੇ ਲੰਮੇ ਪਾ ਕੇ, ਫਿਰ ਪਤਾ ਲੱਗੂਗਾ ਕਿ ਅਗਲੀ ਵਾਰੀ ਕਿੱਦਾਂ ਜਾਣਾ ਵਾ ਕਿਸੇ ਨਸ਼ੇੜੀ ਨੂੰ ਜਾਂ ਕਿਸੇ ਚੋਰ ਨੂੰ ਬਚਾਉਣ ਲਈ। ਸਾਰਾ ਜਿਹੜਾ ਕਰਪਟ ਸਿਸਟਮ ਆ, ਉਹ ਆਪਸ 'ਚ ਰਲੀ ਮਿਲੀ ਭੁਗਤਣਾ। ਮੈਂ ਹਰੇਕ ਪੁਲਿਸ ਨੂੰ ਮਾੜਾ ਨਹੀਂ ਕਹਿੰਦਾ, ਬੜੇ ਪੁਲਿਸ ਵਾਲੇ ਚੰਗਾ ਕੰਮ ਵੀ ਕਰ ਰਹੇ ਆ, ਪਰ ਜਿਹੜੇ ਕੁਝ ਕੁ 25 75 ਲੀਡਰਾਂ ਦੇ ਨਾਲ ਮਿਲੇ ਪਏ ਆ ਪੁਲਿਸ ਵਾਲੇ ਵੀ, ਉਹਨਾਂ ਤੇ ਵੀ ਐਸਐਸਪੀ ਸਾਹਿਬ ਨੂੰ ਆਪਣੀ ਪੈਨੀ ਨਜ਼ਰ ਰੱਖਣੀ ਚਾਹੀਦੀ ਆ, ਤਾਂ ਇਹੋ ਜਿਹੇ ਕੰਮ ਜਿਹੜੇ ਸਹੀ ਹੋਣੇ ਆ ਤੇ ਪ੍ਰੋਜੈਕਟ ਤਾਂ ਹੀ ਚੱਲਣੇ ਆ ਜੇ ਜੰਗਲਾਤ ਮਹਿਕਮਾ ਤੇ ਨਹਿਰੀ ਮਹਿਕਮਾ ਇਹੋ ਜਿਹੀ ਪੁਰਾਣੀ ਧਰੋਹਰਾਂ ਨੂੰ ਸਾਂਭ ਕੇ ਨਵੇਂ ਤਰੀਕੇ ਨਾਲ ਠੇਕਾ ਦੇ ਕੇ, ਅਸੀਂ ਕਹਿੰਦੇ ਦੱਸੋ ਜੀ ਠੇਕਾ ਦੇਣਾ ਤੁਸੀਂ ਇਹ ਬੰਦੇ ਆਪਣੇ ਤਿਆਰ ਕਰਦੇ, ਪਰ ਸ਼ਰਤ ਇਹ ਆ ਉਹਨਾਂ 'ਚ ਕਮਿਸ਼ਨਾਂ ਕਿਸੇ ਨੂੰ ਨਾ ਦਿੱਤੀਆਂ ਜਾਣ ਕਿ ਅਫਸਰ ਵਿੱਚੋਂ ਕਮਿਸ਼ਨ ਲੈਂਦੇ ਆ ਤਾਂ ਠੇਕੇ ਦਿੰਦੇ ਆ। ਇਹ ਕੰਮਾਂ ਦੇ ਵਿੱਚ ਕੀ ਕਮਿਸ਼ਨ ਦਊ? ਤੇ ਜਿਹੜਾ ਬੰਦਾ ਠੇਕੇ ਦਾ ਕਮਿਸ਼ਨ ਦਊਗਾ, ਉਹਨੇ ਕੰਮ ਵੀ ਉੱਦਾਂ ਦਾ ਕਰਨਾ। ਤੇ ਬੰਦੇ ਬੜੇ ਆ ਇੱਥੇ ਕੰਮ ਕਰਨਾ ਚਾਹੁੰਦੇ, ਪਰ ਕਮਿਸ਼ਨਾਂ ਨੇ ਮਾਰ ਲਿਆ। ਲੀਡਰ ਵਾ, ਉਹਨਾਂ ਨੂੰ ਵੀ ਜਾ ਕੇ ਸੀਆਈਏ ਸਟਾਫ ਜਾ ਕੇ ਬਿਠਾ ਕੇ ਪੁੱਛ ਕੀਤੀ ਜਾਵੇ ਸਖਤ ਤਰੀਕੇ ਨਾਲ, ਫਿਰ ਜਿਹੜਾ ਇਹ ਕੰਮ ਨਸ਼ੇ ਦਾ, ਚੋਰੀਆਂ ਦਾ ਖਾਤਮਾ ਹੋਣਾ। ਜਿਹੜਾ ਕਪੂਰਥਲੇ 'ਚ ਤੇ ਹਾਹਾਕਾਰ ਮਚੀ ਆ, ਨਸ਼ੇੜੀਆਂ ਚੋਰਾਂ ਦਾ ਬੋਲ ਬਾਲਾ ਜਿਹੜਾ ਵਾ, ਉਹ ਪੂਰੀ ਪੀਕ ਤੇ ਆ।